ਗੁਰੂ ਨਗਰੀ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਹੁਣ ਟ੍ਰੈਫਿਕ ਵਿਵਸਥਾ ਨੂੰ ਸੁਚਾਰੂ ਕਰਨ ਦੇ ਲਈ ਪੰਜਾਬ ਪੁਲਿਸ ਦੇ ਵੱਲੋਂ ਇੱਕ ਵੱਖਰਾ ਉਪਰਾਲਾ ਕੀਤਾ ਗਿਆ ਹੈ। ਹੁਣ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਈ ਵਹੀਕਲ ਡਰਾਈਵਰ ਵਰਦੀ ਪਾ ਕੇ ਅਤੇ ਆਪਣੇ ਨਾਮ ਦੀ ਨੇਮ ਪਲੇਟ ਲਗਾ ਕੇ ਈ ਵਹੀਕਲ ਚਲਾਉਂਦੇ ਹੋਏ ਨਜ਼ਰ ਆਉਣਗੇ। ਇਹ ਉਪਰਾਲਾ ਅੰਮ੍ਰਿਤਸਰ ਦੇ ਟ੍ਰੈਫਿਕ ਵਿੱਚ ਤੈਨਾਤ ਸਬ ਇੰਸਪੈਕਟਰ ਜਸਪਾਲ ਸਿੰਘ ਵੱਲੋਂ ਆਟੋ ਚਾਲਕਾਂ ਦੇ ਨਾਲ ਮਿਲ ਕੇ ਕੀਤਾ ਗਿਆ।
ਨਾਮ ਹੈ ਜੀ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਮੈਂ ਤੁਹਾਡਾ ਆਪਣਾ ਵੀਰ ਦਵਿੰਦਰ ਸੋਹਲ, ਜਨਰਲ ਸੈਕਟਰੀ ਪੰਜਾਬ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਈ ਰਿਕਸ਼ਾ ਵੈਲਫੇਅਰ ਐਸੋਸੀਏਸ਼ਨ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜੀ ਅੱਜ ਤੁਹਾਨੂੰ ਡਰੈਸ ਪਵਾ ਦਿੱਤੀ ਗਈ ਹੈ ਪੁਲਿਸ ਦੇ ਵੱਲੋਂ, ਅੱਜ ਵੱਖਰੇ ਤਰੀਕੇ ਦੇ ਵਿੱਚ ਤੁਸੀਂ ਦਿਖਾਈ ਦੇ ਰਹੇ ਹੋ, ਕਿੱਦਾਂ ਦਾ ਮਹਿਸੂਸ ਕਰ ਰਹੇ ਹੋ ਜੀ?
ਇਹ ਸਰ ਬਹੁਤ ਵਧੀਆ ਇੱਕ ਉਪਰਾਲਾ ਵਾ ਸਾਰੇ, ਜੋ ਕਿ ਆਪਣੇ ਟ੍ਰੈਫਿਕ ਕੰਟਰੋਲ ਸਰਦਾਰ ਹਰਪਾਲ ਸਿੰਘ ਜੀ ਰੰਧਾਵਾ, ਉਹਨਾਂ ਵੱਲੋਂ ਜੋ ਕਿ ਇੱਕ ਵੱਖਰੀ ਪਛਾਣ ਬਣਾਈ ਗਈ ਆ। ਉਦਾਂ ਸਰ ਸ਼ਹਿਰ ਦੇ ਵਿੱਚ ਯੂਪੀ, ਬਿਹਾਰ ਤੋਂ, ਜੰਮੂ ਕਸ਼ਮੀਰ ਤੋਂ, ਹਿਮਾਚਲ ਪ੍ਰਦੇਸ਼ ਤੋਂ, ਯਾਨੀ ਕਿ ਚਾਰ ਪੰਜ ਸਟੇਟਾਂ ਹੈਗੀਆਂ ਨੇ ਜਿੱਥੋਂ ਬਹੁਤ ਲੋਕ ਡਰਾਈਵਰ ਆ ਕੇ ਤੇ ਇੱਥੇ ਗੱਡੀ ਚਲਾਉਂਦੇ ਨੇ, ਤੇ ਸ਼ਹਿਰ ਦੇ ਵਿੱਚ ਗੁਰੂ ਦੀ ਨਗਰੀ ਆ, ਬਹੁਤ ਭੀੜ ਭੜੱਕਾ ਵਾ, ਤੇ ਅਸੀਂ ਇਸ ਕਰਕੇ ਆਪਣੀ ਯੂਨੀਅਨ ਰਜਿਸਟਰ ਕਰਾਈ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਈ ਰਿਕਸ਼ਾ ਯੂਨੀਅਨ, ਤਾਂ ਕਿ ਇਹ ਪਹਿਚਾਣ ਹੋ ਸਕੇ ਕਿ ਅੰਮ੍ਰਿਤਸਰ ਦੇ ਹੀ ਜਿਹੜੇ ਆ, ਅਸੀਂ ਉਹੀ ਆਪਣੀ ਯੂਨੀਅਨ ਦੇ ਵਿੱਚ ਅਟੈਚ ਕਰਦੇ ਹਾਂ।
ਕੀ ਕਹਿਣਾ ਚਾਹੁੰਦੇ ਹੋ? ਪਹਿਲਾਂ ਆਟੋਆਂ ਦੇ ਉੱਪਰ ਪੁਲਿਸ ਦੇ ਵੱਲੋਂ ਵਧੀਆ ਉਪਰਾਲਾ ਕੀਤਾ ਗਿਆ, ਹੁਣ ਵਰਦੀਆਂ ਪਵਾ ਦਿੱਤੀਆਂ ਗਈਆਂ, ਨਾਲ ਦੇ ਨਾਲ ਤੁਹਾਡਾ ਨਾਮ ਵੀ ਜਿਹੜਾ ਉਹ ਲਗਵਾਤਾ ਗਿਆ ਨੰਬਰ ਪਲੇਟ ਦੇ ਉੱਪਰ।
ਇਹ ਸਰ ਸਾਡੀ ਇੱਕ ਪਹਿਚਾਣ ਹੈ ਤੇ ਪੁਲਿਸ ਦੇ ਨਾਲ ਇੱਕ ਸੰਯੋਗ ਹੈ, ਜੋ ਕਿ ਗੁਰੂ ਦੀ ਨਗਰੀ ਨੂੰ ਅ, ਤੇ ਸਹੀ ਤਰੀਕੇ ਦੇ ਨਾਲ ਜੋ ਪਬਲਿਕ ਦੂਰੋਂ ਦਰ- ਦੂਰ ਦਰਾਡੇ ਤੋਂ ਗੁਰੂ ਧਾਮਾਂ ਦੀ ਅ, ਮੱਥਾ ਟੇਕਣ ਆਉਂਦੀ ਆ, ਕਿ ਉਹ ਸਹੀ ਤਰੀਕੇ ਨਾਲ ਵਿਚਰ ਸਕਣ ਤੇ ਗੁਰਧਾਮਾਂ ਦੇ ਦਰਸ਼ਨ ਕਰ ਸਕਣ। ਇਹ ਕਹੀਂ ਇੱਕ ਇਹਨਾਂ ਨੂੰ ਸਹਿਯੋਗ ਕਰ ਰਹੇ ਆ ਕਿ ਸਾਡੀ ਇੱਕ ਆਇਡੈਂਟੀਫਾਈ ਆ, ਜਿਵੇਂ ਕਿ ਕੋਈ ਚੋਰ ਹੋ ਗਿਆ।
ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਪੁਲਿਸ ਦਾ ਸਾਥ ਦੋਗੇ? ਜਿਹੜੇ ਮਾੜੇ ਅਨਸਰ ਜਿਹੜੇ ਆਟੋ ਚਲਾ ਕੇ ਗਲਤ ਕੰਮ ਕਰ ਰਹੇ ਨੇ, ਉਹਨਾਂ ਦੇ ਉੱਪਰ ਕਾਰਵਾਈ ਕਰਵਾਉਣ ਦੀ ਗੱਲ ਕਰੋਗੇ ਜੀ ਪੁਲਿਸ ਦੇ ਨਾਲ?
ਜ਼ਰੂਰ ਸਰ, ਇਹ ਇਹੀ ਕੁਝ ਹੋ ਰਿਹਾ ਸਰ। ਜਦੋਂ ਸਾਡੀ ਆਇਡੈਂਟੀਫਾਈ ਹੋ ਰਹੀ ਆ, ਅਸੀਂ ਕਾਰਡ ਉਸੇ ਬੰਦੇ ਨੂੰ ਦੇਣਾ ਜਿਹਦਾ ਆਧਾਰ ਕਾਰਡ ਸਾਡੇ ਕੋਲ ਹੋਇਆ, ਉਹਦਾ ਬਕਾਇਦਾ ਸਾਈਨ, ਮੋਬਾਈਲ ਨੰਬਰ, ਗੱਡੀ ਨੰਬਰ, ਚਾਸੀ ਨੰਬਰ ਤੱਕ, ਅਸੀਂ ਉਹਦਾ ਪੈਨ ਕਾਰਡ ਤੱਕ ਆਪਣੇ ਕੋਲ ਰੱਖਦੇ ਆ, ਤਾਂ ਕਿ ਉਹ ਬੰਦੇ ਦੀ ਪਹਿਚਾਣ ਹੋ ਸਕੇ ਕਿ ਇਹ ਵਾਕਿਆ ਹੀ ਅੰਮ੍ਰਿਤਸਰ ਸ਼ਹਿਰ ਦਾ ਵਾਸੀ ਆ। ਅਸੀਂ ਜਾਂ ਦੂਸਰੇ ਜ਼ਿਲ੍ਹੇ ਦਾ ਜਾਂ ਦੂਸਰੀ ਸਟੇਟ ਦਾ, ਉਹਨਾਂ ਨੂੰ ਅਸੀਂ ਆਪਣੀ ਯੂਨੀਅਨ ਦੇ ਨਾਲ ਅਟੈਚ ਨਹੀਂ ਕਰਦੇ, ਕਿਉਂਕਿ ਅੰਮ੍ਰਿਤਸਰ ਦੇ ਜਿਹੜਾ ਵਾ ਇੱਕ ਬਹੁਤ ਵੱਡਾ ਜਿਹੜਾ ਵਾ ਟ੍ਰੈਫਿਕ ਦਾ ਬਣ ਚੁੱਕਾ, ਸਿਰਦਰਦੀ ਬਣ ਚੁੱਕਾ ਪੁਲਿਸ ਵਾਸਤੇ, ਤੇ ਸਾਡਾ ਇਹੋ ਹੀ ਸੰਯੋਗ ਆ। ਬਾਕੀ ਜਿਹੜੇ ਬਚ ਜਾਣਗੇ, ਉਹ ਇਹਨਾਂ ਸਾਹਿਬ ਉਹਨਾਂ ਨੂੰ ਪਤਾ ਲੱਗ ਜਾਣਾ ਕਿ ਜਿਹੜੇ ਬਿਨ- ਬਿਨਾਂ ਯੂਨੀਫਾਰਮ ਤੋਂ ਆ, ਇਹਨਾਂ ਦੇ ਗਲ ਵਿੱਚ ਕਾਰਡ ਨਹੀਂ, ਵੀ ਇਹ ਬਾਹਰ ਦਾ ਬੰਦਾ ਵਾ। ਇਹ ਇੱਕ ਆਟੋਮੈਟਿਕ ਪਛਾਣ ਆ।
ਠੀਕ ਹੈ ਜੀ।
ਹਾਂਜੀ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ? ਵੱਡੀ ਗਿਣਤੀ ਦੇ ਵਿੱਚ ਆਟੋ ਵਾਲੇ, ਈ ਰਿਕਸ਼ਾ ਵਾਲੇ ਤੁਹਾਡੇ ਕੋਲ ਪਹੁੰਚੇ ਨੇ ਵਰਦੀਆਂ ਪਾ ਕੇ ਅੱਜ।
ਅਹ ਮੈਂ ਇਹਨਾਂ ਦਾ ਸ਼ੁਕਰਗੁਜ਼ਾਰ ਕਰਦਾ ਕਿ ਸਾਡੇ ਨਾਲ ਸਾਥ ਦੇ ਕੇ ਇਹਨਾਂ ਨੇ ਅੱਜ ਅਹ, ਆਏ ਨੇ, ਮੇਰੇ ਕੋਲ ਦੱਸਣ ਆਏ ਨੇ ਕਿ ਵੀ ਭਾਜੀ, ਅਸੀਂ ਵਰਦੀਆਂ ਪਾਈਆਂ, ਲੋਕਾਂ ਨੂੰ ਵੀ ਅਵੇਅਰ ਕਰ ਰਹੇ ਆ। ਤਾਂ ਮੈਂ ਇਹਨਾਂ ਦਾ ਸ਼ੁਕਰਾਨਾ ਕਰਦਾ ਸਾਰਿਆਂ ਦਾ, ਬਹੁਤ ਵਧੀਆ ਕੰਮ ਉਪਰਾਲਾ ਕਰ ਰਹੇ ਨੇ ਨਾਲ। ਬਾਕੀ ਇਹਨਾਂ ਦੇ ਗੱਡੀਆਂ ਗੁੱਡੀਆਂ ਲਾਉਣ ਵਾਸਤੇ ਅਸੀਂ ਕੋਈ ਨਾ ਕੋਈ ਉਪਰਾਲਾ ਕਰ ਰਹੇ ਹਾਂ ਵੀ ਕਿਤਨਾ ਕਿਤਨਾ ਇਹਨੂੰ ਸਟੈਂਡ ਬਣਾ ਕੇ ਦੇਣੇ ਆ, ਕਿੱਦਾਂ ਕਰਨੇ ਆ। ਮੈਂ ਐਸਪੀ ਸਾਹਿਬ ਨਾਲ ਡਿਸਕਸ਼ਨ ਕਰਕੇ ਇਹਨਾਂ ਨੂੰ ਅਹ, ਤੇ ਅਸੀਂ ਦੱਸ ਦੇਵਾਂਗੇ। ਵਧੀਆ ਨੇ, ਬਹੁਤ ਵਧੀਆ, ਇਹਨਾਂ ਦੀ ਪਹਿਚਾਣ ਬਣੀ, ਇਹਨਾਂ ਦਾ ਕਸਟਮਰ ਵੀ ਵਧਿਆ ਵਾ। ਇਸ ਕਰਕੇ ਮੈਨੂੰ ਖੁਸ਼ੀ ਆ ਕਿ ਅੱਜ ਆਏ ਨੇ, ਮੈਂ ਧੰਨਵਾਦੀ ਇਹਨਾਂ ਦਾ।
ਹੋਰ ਆਟੋ ਵਾਲਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਉਹਨਾਂ ਦੇ ਵੱਲੋਂ ਹਜੇ ਆਪਣੀ ਵਰਦੀ ਨਹੀਂ ਪਾਈ ਗਈ।
ਮੈਂ ਤਾਂ ਉਹਨਾਂ ਨੂੰ ਇਹ ਕਹਿੰਦਾ ਵੀ ਇਹਨਾਂ ਨੂੰ ਵੇਖ ਕੇ ਸਿੱਖੋ ਕੁਝ, ਇਹਨਾਂ ਨੂੰ ਵੇਖ ਕੇ ਕੁਝ ਸਿੱਖੋ। ਜਿਹੜਾ ਕੋਈ ਵਰਦੀ ਪਾਊਗਾ, ਉਹਦੀ ਇੱਕ ਪਹਿਚਾਣ ਬਣੇਗੀ। ਬਾਹਰੋਂ ਆਇਆ ਜਿਹੜਾ ਕੋਈ ਕ- ਬੰਦਾ ਹੋਏਗਾ ਅ, ਯਾਤਰੀ, ਉਹਦੇ ਵਾਸਤੇ ਮਨ 'ਚ ਵਿਸ਼ਵਾਸ ਹੋਏਗਾ ਕਿ ਇਹ ਬੰਦਾ ਇੱਕ ਵਸਨੀਕ ਹੈ ਇੱਥੋਂ ਦਾ, ਇੱਕ ਜੱਟ ਬਣਿਆ, ਇੱਕ ਵਿਸ਼ਵਾਸ ਪਾਤਰ ਹੈ, ਉਹਦਾ ਕਸਟਮਰ ਵਧੇਗਾ। ਇਸ ਕਰਕੇ ਇਹ ਇਹ ਯੂਨੀਫਾਰਮ ਪਾਉਣਾ ਇੱਕ ਸਾਡੀ ਪਹਿਚਾਣ ਆ ਤੇ ਇਹ ਕਰਕੇ ਇਸ ਪਹਿਚਾਣ ਨੂੰ ਬਰਕਰਾਰ ਰੱਖਣਾ, ਇਹਨਾਂ ਦਾ ਕਸਟਮਰ ਵਧੂਗਾ।
ਤਾਂ ਜੇਕਰ ਕਿਸੇ ਨੇ ਵਰਦੀ ਨਾ ਪਾਈ ਹੋਈ ਤਾਂ ਉਸ ਨੂੰ ਦਰਬਾਰ ਸਾਹਿਬ ਦੀ ਜਗ੍ਹਾ ਤੇ ਐਂਟਰ ਹੋਣ ਦਿੱਤਾ ਜਾਏਗਾ ਜਾਂ
ਨਹੀਂ ਜੀ, ਨਹੀਂ ਨਹੀਂ, ਬਿਲਕੁਲ ਨਹੀਂ। ਇਹ ਅੱਗੇ ਹੀ ਦੱਸ ਦਿੱਤਾ ਵਾ, ਜਿਨ੍ਹਾਂ ਨੇ ਵਰਦੀ ਪਾਈ ਆ, ਅਸੀਂ ਸਿੱਧੇ ਸਿੱਧੇ ਪਾ ਰਹੇ ਇਹਨਾਂ ਨੂੰ ਕਰਕੇ। ਸਾਰੇ ਵਰਦੀ ਵਾਲੇ ਹੀ ਦਰਬਾਰ ਦਾ ਏਰੀਆ ਕਵਰ ਕਰਨਗੇ। ਬਿਨਾਂ ਵਰਦੀ ਤੋਂ ਅਸੀਂ ਅੰਦਰ ਨਹੀਂ ਵੜਨ ਦੇਣਾ ਕਿਸੇ ਨੂੰ। ਚਾਰੇ ਗੇਟ ਸੀਲ ਕਰਾਂਗੇ ਕਿ ਵਰਦੀ ਵਾਲੇ ਹੀ ਅੰਦਰ ਗੱਡੀਆਂ ਚਲਾਉਣਗੇ, ਉਹ ਦੂਜਾ ਬੰਦਾ ਨਹੀਂ ਵੜਨ ਦੇਵਾਂਗੇ ਕੋਈ।
ਤਾਂ ਮਹਿਲਾਵਾਂ ਵੀ ਵਰਦੀਆਂ ਪਾਉਣਗੀਆਂ ਜੀ, ਜਿਹੜੀਆਂ ਆਟੋ ਚਲਾਉਂਦੀਆਂ ਨੇ?
ਹਾਂ, ਬਿਲਕੁਲ ਜੀ, ਉਹਨਾਂ ਨੂੰ ਕਿਹਾ, ਉਹ ਪਾ ਰਹੀਆਂ ਵਾ ਉਹਨਾਂ ਵੈਸੇ ਵਰਦੀਆਂ, ਉਹ ਵਰਦੀਆਂ ਪਾ ਰਹੀਆਂ ਮਹਿਲਾਵਾਂ ਨੇ, ਉਹ ਪ- ਉਹ ਵੀ ਨਾਲ ਬੜਾ ਸਾਥ ਦਿੰਦੀਆਂ ਨੇ। ਉਹਨਾਂ ਨੂੰ ਕਿਹਾ ਵਾ, ਉਹ ਵਰਦੀਆਂ ਪਾ ਰਹੀਆਂ ਸਰ।
ਤਾਂ ਮਹਿਲਾਵਾਂ ਜਿਹੜੀਆਂ ਹੋਰ ਆ ਆਪਣਾ ਇਹ ਆਪਣਾ ਐਕਟਿਵਾ ਚਲਾਉਂਦੀਆਂ ਨੇ, ਉਹਨਾਂ ਬਾਰੇ ਕੀ ਜਾਣਕਾਰੀ ਹੈ?
ਜਿਹੜੀਆਂ ਹਾਂ, ਮੈਂ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਵੇਖੋ, ਕਾਨੂੰਨ ਜਿਹੜੇ ਬਦਲ ਚੁੱਕੇ ਆ, ਸਖਤ ਹੋ ਚੁੱਕੇ ਨੇ, ਕਾਫੀ ਭਾਰੇ ਜੁਰਮਾਨੇ ਹੋ ਗਏ ਆ। ਜਿਹੜੀ ਲੇਡੀਜ਼ ਹੈ, ਉਹ ਬਹੁਤ ਜ਼ਿਆਦਾ ਫੋਨ ਯੂਜ਼ ਕਰਦੀਆਂ ਨੇ, ਐਕਟਿਵਾ ਚਲਾਉਂਦੇ ਆ। ਅਸੀਂ ਤੁਹਾਡੇ ਜਰੀਏ ਨਾਲ ਬੇਨਤੀ ਕਰਦੇ ਹਾਂ ਸਾਰਿਆਂ ਨੂੰ ਕਿ ਇੱਕ ਆਪਣੇ ਕਾਗਜ਼ ਪੱਤਰ ਰੱਖੋ, ਇੱਕ ਹੈਲਮਟ ਪਾਉਣਾ ਸ਼ੁਰੂ ਕਰੋ। ਮੁਤਾਬਕ ਜੇ ਕੋਈ ਸਿੱਖ ਆ ਤਾਂ ਉਹ ਆਪਣੀ ਦਸਤਾਰ ਬੰਨੇ, ਸਾਢੇ ਪੰਜ ਮੀਟਰ ਦਸਤਾਰ ਬੰਨੀ ਹੋਣੀ ਚਾਹੀਦੀ ਆ, ਸਾਢੇ ਪੰਜ ਮੀਟਰ ਤੋਂ ਘੱਟ ਨਹੀਂ ਹੋਵੇ। ਨੰਬਰ ਦੋ, ਜਿਹੜੇ ਅਹ, ਦੂਸਰੇ ਨੇ ਲੇਡੀਜ਼ ਨੇ ਭੈਣਾਂ, ਉਹ ਵੀ ਆਪਣੀਆਂ ਦਸਤਾਰ ਬੰਨ੍ਹਣ ਤੇ ਉਹਨਾਂ ਨੂੰ ਜਿਹੜੀਆਂ ਦੂਜੀਆਂ ਨੇ ਉਹ ਹੈਲਮਟ ਪਾਉਣ। ਹੈਲਮਟ ਪਾ ਕੇ ਰੱਖਣਗੇ ਅੱਗੇ ਵਾਸਤੇ ਤੇ ਪਿੱਛੇ ਵਾਲਾ ਵੀ। ਕਈ ਵਾਰ ਕਹਿੰਦੇ ਨੇ ਕਿ ਪਿੱਛੇ ਵਾਲੇ ਦਾ ਕੀ ਮਤਲਬ ਆ? ਜਾਨ ਸਾਰਿਆਂ 'ਚ ਹੈਗੀ ਆ। ਅੱਗੇ ਚਲਾਉਣ ਵਾਲਾ ਡਰਾਈਵਰ ਵੀ ਪਾਊਗਾ, ਜਿਹੜਾ ਪਿੱਛੇ ਬਹੇਗਾ ਉਹ ਵੀ ਹੈਲਮਟ ਪਾਏਗਾ। ਤੇ ਬੇਨਤੀ ਆ ਕਿ ਜ਼ਰੂਰ ਪਾਓ ਹੈਲਮਟ ਤੇ ਕਾਨੂੰਨ ਲਾਗੂ ਕਰੋ।
प्रॉपर्टी बेचने और खरीदने के लिए संपर्क करें फेयर डील प्रॉपर्टीज।